ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਿਆ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਅੱਜ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਦੇ ਮੌਸਮ ਦੀ ਜਿਹੜੀ ਅੰਦਾਜ਼ਨ ਜਾਣਕਾਰੀ ਹੈ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਖੇਪ ਵਿੱਚ ਇਹ ਕਹਿ ਸਕਦੇ ਹਾਂ ਅਸੀਂ ਕਿ ਜਿਹੜੀ ਇਹ ਅੰਦਾਜ਼ਨ ਜਾਣਕਾਰੀ ਹੋਊਗੀ, ਇਹ ਇੱਕ ਅੰਕੜੇ ਦੇ ਆਧਾਰ 'ਤੇ ਹੋਊਗੀ, ਪਰੰਤੂ ਇਸ ਦੇ ਵਿੱਚ ਉਤਾਰ ਚੜ੍ਹਾਅ ਜਾਂ ਵਾਧਾ ਘਾਟਾ ਹੋ ਸਕਦਾ ਹੈ। ਮੀਂਹਾਂ ਦੇ ਸਪੈਲ ਵੱਧ ਵੀ ਸਕਦੇ ਨੇ, ਘੱਟ ਵੀ ਸਕਦੇ ਨੇ, ਧੁੰਦ ਦੇ ਵਿੱਚ ਵਾਧਾ ਹੋ ਸਕਦਾ ਜਾਂ ਕੋਰੇ ਵਰਗੇ ਹਾਲਾਤ ਕਿਹੋ ਜਿਹੇ ਹੋਣਗੇ। ਅਜਿਹੀ ਜਾਣਕਾਰੀ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਕਈ ਵਾਰੀ ਕਿਸਾਨ ਵੀਰਾਂ ਦੇ ਲਈ ਜਿਹੜਾ ਕਿ ਉਹਨਾਂ ਨੇ ਫਸਲਾਂ ਨੂੰ ਪਾਣੀ ਦੇਣਾ ਹੁੰਦਾ ਜਾਂ ਕਈ ਵਾਰੀ ਰੇਹਾਂ ਸਪਰੇਹਾਂ ਦਾ ਸਿਸਟਮ ਕਰਨਾ ਹੁੰਦਾ, ਇਸ ਕਰਕੇ ਉਸ ਦੇ ਨਾਲ ਅੰਕੜਾ ਜਾਂ ਅੰਦਾਜ਼ਾ ਬਣ ਜਾਂਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਉਹ ਪਾਣੀ ਨਾ ਲਾਉਂਦੇ ਨੇ, ਨਹੀਂ ਲਾਉਂਦੇ ਅਤੇ ਉਹਨਾਂ ਦਿਨਾਂ ਵਿੱਚ ਸਪਰੇਹਾਂ ਘੱਟ ਕਰਨ ਲੱਗ ਜਾਂਦੇ ਨੇ। ਇਸ ਤਰ੍ਹਾਂ ਇਸ ਕਰਕੇ ਇਹ ਜਿਹੜੀ ਜਾਣਕਾਰੀ ਅੰਕੜੇ ਦੇ ਆਧਾਰਿਤ ਅਨੁਮਾਨਿਤ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਜੇਕਰ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਪਿਆਰ ਦਿੰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਲਾਈਕ ਕਰਦੇ ਰਹੋ, ਕਮੈਂਟ ਕਰਦੇ ਰਹੋ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ 1 ਤਰੀਕ ਤੋਂ ਲੈ ਕੇ 5 ਜਨਵਰੀ ਤੱਕ ਦੇ ਮੌਸਮ ਦੀ। ਜੇਕਰ ਗੱਲ ਕਰੀਏ 1 ਤਰੀਕ ਤੋਂ ਲੈ ਕੇ 5 ਜਨਵਰੀ ਤੱਕ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ, ਖੁਸ਼ਕ ਰਹੂਗਾ। ਸੀਤ ਲਹਿਰ ਵਰਗੀਆਂ ਜਿਹੜੀਆਂ ਆਪਾਂ ਨੋਰਮਲ ਸੀਤ ਲਹਿਰ ਦੀ ਗੱਲ ਕਰੀਏ ਤਾਂ ਠੰਡੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਉੱਤਰ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ। ਪਰੰਤੂ ਵਿੱਚ ਦੀ ਆਪਾਂ ਕਹਿ ਸਕਦੇ ਹਾਂ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਜਿਹੜਾ 5 ਤੋਂ 6 ਤਰੀਕ ਦੇ ਵਿੱਚ ਆ ਰਿਹਾ। 24 ਤੋਂ 12 ਤੋਂ 36 ਘੰਟਿਆਂ ਦੇ ਵਿੱਚ ਵਿੱਚ ਇਹ ਸਿਸਟਮ ਹੋਊਗਾ, ਜਿਹਦੇ ਨਾਲ ਕੁਝ ਕੁ ਹਲਕੇ ਫੁਲਕੇ ਜਿਹੜੇ ਛਿੱਟੇ ਕਿਣਮਣ ਕਣੀ ਹੁੰਦੀ ਹੋਈ ਨਜ਼ਰ ਆਊਗੀ। ਪਰੰਤੂ ਇੱਕ ਦੋ ਜਿਹੜਾ 4 ਤਰੀਕ ਦੇ ਵਿੱਚ ਕਹਿ ਸਕਦੇ ਹਾਂ ਪੂਰਬੀ ਹਵਾਵਾਂ ਜਿਹੜਾ ਆਪਣਾ ਰੁੱਖ ਬਦਲਣ ਦੀ ਸੰਭਾਵਨਾ ਜਾਪ ਰਹੀ ਹੈ 4 ਤੋਂ ਲੈ ਕੇ 5 ਦੇ ਵਿੱਚ ਵਿੱਚ, ਤਾਂ ਜਿਹਦੇ ਨਾਲ 5 ਅਤੇ 6 ਤਰੀਕ ਨੂੰ ਜਿਹੜੇ ਹਲਕੇ ਫੁਲਕੇ ਛਿੱਟੇ ਛਰਾਟੇ ਨੇ, ਜਿਹੜੇ ਕਿਣਮਣ ਕਣੀਆਂ, ਕੋਈ ਜ਼ਿਆਦਾ ਵੱਡਾ ਸਿਸਟਮ ਨਹੀਂ ਹੈਗਾ, ਹਲਕਾ ਦਰਮਿਆਨੇ ਪੱਧਰ ਦਾ ਜਿਹੜਾ ਸਿਸਟਮ ਆ ਉਹ ਆ ਰਿਹਾ, ਜਿਹਦੇ ਨਾਲ ਅਸੀਂ ਕਹਿ ਸਕਦੇ ਹਾਂ ਪੂਰਬੀ ਖੇਤਰ ਮਾਝੇ ਦੇ ਦੁਆਬੇ ਦੇ ਉੱਧਰੋਂ ਉੱਤਰ ਪੂਰਬੀ ਹੋ ਗਏ ਅਤੇ ਇੱਧਰੋਂ ਅਸੀਂ ਕਹਿ ਸਕਦੇ ਹਾਂ ਪੂਰਬੀ ਖੇਤਰ ਜਿਵੇਂ ਪਟਿਆਲਾ ਹੋ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ ਜਾਂ ਚੰਡੀਗੜ੍ਹ ਮੋਹਾਲੀ ਦੇ ਇਲਾਕੇ, ਉਸ ਤੋਂ ਬਾਅਦ ਰੂਪਨਗਰ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਅਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਉਸ ਤੋਂ ਬਾਅਦ ਆਪਾਂ ਉੱਪਰ ਚੱਲੀਏ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਧਰੋਂ ਫਿਰੋਜ਼ਪੁਰ ਦੇ ਉੱਤਰੀ ਹਿੱਸੇ ਨੇੜੇ ਕਪੂਰਥਲੇ ਦੇ ਕੁਝ ਕੁ ਹਿੱਸੇ ਨੇ ਜਾਂ ਮੋਗੇ ਦੇ ਕੁਝ ਹਿੱਸੇ, ਜਲੰਧਰ ਦੇ ਕੁਝ ਉੱਤਰੀ ਭਾਗ, ਇਸ ਤਰ੍ਹਾਂ ਜਿਹੜੇ ਹਿੱਸਿਆਂ ਦੇ ਵਿੱਚ ਮੀਂਹ ਹੈ ਜਿਹੜਾ ਉਹ ਆਪਾਂ ਨੂੰ ਦਰਮਿਆਨੇ ਪੱਧਰ ਦਾ ਇਹ ਸਿਸਟਮ ਹੈ ਜਿਹੜਾ 5-6 ਤਰੀਕ ਦੇ ਕਰੀਬ ਜਿਹੜਾ 4 ਤੋਂ ਲੈ ਕੇ 5-6 ਤਰੀਕ ਦੇ ਕਰੀਬ ਜਿਹੜਾ ਪਹੁੰਚ ਰਿਹਾ, ਇਸ ਦੇ ਨਾਲ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਅੱਗੇ ਚੱਲਦੇ ਆਪਾਂ ਦੋਸਤੋ, ਕਹਿ ਸਕਦੇ ਹਾਂ 6 ਤਰੀਕ ਤੋਂ ਲੈ ਕੇ 10 ਤਰੀਕ ਦੇ ਵਿੱਚ, ਤਾਂ ਜਿਹੜਾ 6 ਤਰੀਕ ਨੂੰ ਇੱਕ ਸਿਸਟਮ ਆ ਰਿਹਾ, ਜਿਹੜਾ ਕਿ ਅਸੀਂ ਦੱਸ ਦਿੱਤਾ ਹੈ ਕਿ 5, 4, 5 ਜਾਂ 6 ਤਰੀਕ ਦੇ ਵਿੱਚ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋਣਗੀਆਂ। ਉਸ ਤੋਂ ਬਾਅਦ 7, 8 ਅਤੇ 9 ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ। ਥੋੜ੍ਹੀ ਹਲਕੀ ਧੁੱਪ ਲੱਗਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਆ। ਜੇਕਰ 7, 8, 9 ਤਰੀਕ ਨੂੰ ਧੁੱਪ ਲੱਗਦੀ ਹੈ ਤਾਂ ਤਾਪਮਾਨ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਵਾਧਾ ਹੋਊਗਾ, ਜਿਹੜੇ ਕਿ ਆਮ ਤੌਰ 'ਤੇ ਤਾਪਮਾਨ ਆਪਾਂ ਨੂੰ 17, 15, 16 ਇਸ ਤਰ੍ਹਾਂ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾ ਰਹੇ ਨੇ। ਜਦੋਂ ਸੀਤ ਲਹਿਰ ਚੱਲਦੀ ਆ ਪੂਰੀ ਜ਼ੋਰਾਂ 'ਤੇ, ਤਾਂ ਜਿਹੜੇ ਤਾਪਮਾਨ 14 ਡਿਗਰੀ ਤੋਂ ਥੱਲੇ ਥੱਲੇ ਜਿਹੜੇ ਦੋਸਤੋ ਚਲੇ ਜਾਂਦੇ ਨੇ, ਜਿਹੜੇ ਕਿ ਆਪਾਂ ਕਹਿ ਸਕਦੇ 10, 11, 12, 8, 9 ਇਸ ਤਰ੍ਹਾਂ ਡਿਗਰੀ ਤੱਕ ਜਿਹੜੇ ਤਾਪਮਾਨ ਦਰਜ ਕੀਤੇ ਜਾਂਦੇ ਨੇ ਜਦੋਂ ਸੀਤ ਲਹਿਰ ਪੂਰੀ ਜ਼ੋਰਾਂ 'ਤੇ ਹੁੰਦੀ ਹੈ। ਪਰੰਤੂ ਹਜੇ ਥੋੜ੍ਹੀ ਜਿਹੀ ਸੀਤ ਲਹਿਰ ਹੈ ਜਿਹੜੀ ਉਹ ਵੀ ਨੋਰਮਲ, ਜਿਹੜੀ ਆਪਾਂ ਕਹਿ ਸਕਦੇ ਹਾਂ ਦਰਮਿਆਨੇ ਪੱਧਰ ਦੀ ਚੱਲ ਰਹੀ ਹੈ, ਅਤੇ ਜਿਹਦੇ ਨਾਲ ਤਾਪਮਾਨ ਹਜੇ ਵੀ 15 ਡਿਗਰੀ ਦੇ ਕਰੀਬ, 16 ਡਿਗਰੀ ਦੇ ਕਰੀਬ ਵੱਖ ਵੱਖ ਖੇਤਰਾਂ ਦੇ ਦਰਜ ਕੀਤੇ ਜਾ ਰਹੇ ਨੇ ਦਿਨ ਦੇ, ਅਤੇ ਰਾਤ ਦੇ ਤਾਪਮਾਨ ਜਿਹੜੇ ਉਹ 7, 8, 9 ਜਾਂ ਕਹਿ ਸਕਦੇ 10, 11 ਡਿਗਰੀ ਦੇ ਆਸ-ਪਾਸ, ਅਸਲ ਜੋ ਆਪਾਂ ਕਹਿ ਸਕਦੇ ਹਾਂ 8, 9 ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾ ਰਹੇ ਨੇ। ਅਤੇ 7, 8 ਤਰੀਕ ਨੂੰ ਜੇਕਰ ਧੁੱਪ ਲੱਗਦੀ ਹੈ ਤਾਂ ਜਿਹੜੀ ਇਹ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਜਿਹੀ ਆਪਾਂ ਨੂੰ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਦਰਜ ਕੀਤਾ ਜਾਊਗਾ। ਅਤੇ ਬਾਕੀ ਜੋ ਉਤਰਾਅ ਚੜ੍ਹਾਅ ਹੋਣਗੇ ਉਹ ਅਸੀਂ ਦੁਬਾਰਾ ਫਿਰ ਤੁਹਾਨੂੰ ਦੱਸ ਦਈਏ ਕਿ ਹਰ ਰੋਜ਼ ਦੀ ਤਰ੍ਹਾਂ ਅਪਡੇਟ ਜਿਹੜੀ ਉਹ ਆਪਾਂ ਸਮੇਂ-ਸਮੇਂ ਦੇ ਉੱਤੇ ਸੈਟਲਾਈਟ ਦੇ ਉੱਤੋਂ ਦੇਖ ਕੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਇਹ ਅੰਕੜੇ ਦੇ ਆਧਾਰ 'ਤੇ ਜਿਹੜੀ ਅਨੁਮਾਨਿਤ ਜਾਣਕਾਰੀ ਜਿਹੜੀ ਤੁਹਾਨੂੰ ਜੋ ਅਸੀਂ ਕਹਿ ਸਕਦੇ ਹਾਂ ਵੀ ਕਿੰਨੇ ਕੁ ਜਿਹੜੇ ਸਿਸਟਮ ਨੇ ਇਸ ਮਹੀਨੇ ਦੇ ਵਿੱਚ ਆਉਣ ਦੀ ਸੰਭਾਵਨਾ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਉਸ ਤੋਂ ਬਾਅਦ 10 ਤੋਂ ਲੈ ਕੇ 15 ਤਰੀਕ ਤੱਕ ਜਿਹੜਾ ਮੌਸਮ ਹੈ, ਇੱਕ ਸਿਸਟਮ ਹੈ ਜਿਹੜਾ ਆ ਰਿਹਾ 10 ਤੋਂ ਲੈ ਕੇ 11, 12 ਜਾਂ 13 ਤਰੀਕ ਦੇ ਕਰੀਬ, ਜਿਹਦੇ ਨਾਲ ਪੂਰਬੀ ਹਵਾਵਾਂ ਵੀ ਚੱਲਣ ਦੀ ਜਿਹੜੀ ਤੇਜ਼ ਹਵਾਵਾਂ ਥੋੜ੍ਹੀਆਂ ਜਿਹੀਆਂ ਚੱਲਣ ਦੀ ਸੰਭਾਵਨਾ, ਜਾਂ ਆਪਾਂ ਕਹਿ ਸਕਦੇ ਹਾਂ ਹਵਾਵਾਂ ਦੇ ਥੋੜ੍ਹੀ ਜਿਹੀ ਗਤੀ ਤੇਜ਼ ਰਹਿਣ ਦੀ ਸੰਭਾਵਨਾ। ਕੋਈ ਮੀਂਹ ਵਰਗੇ ਜ਼ਿਆਦਾ ਵੱਡੇ ਅਲਰਟ ਜਿਹੜੇ ਉਹ ਨਹੀਂ ਹੈਗੇ ਇਸ ਮਹੀਨੇ ਦੇ ਵਿੱਚ, ਚਾਂਸ ਬਹੁਤ ਘੱਟ ਨੇ। ਜੇ ਬਦਲਾਵ ਆਉਂਦੇ ਨੇ ਉਹ ਤੁਹਾਡੇ ਨਾਲ ਜਾਣਕਾਰੀ ਹਰ ਰੋਜ਼ ਦੀ ਤਰ੍ਹਾਂ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ ਦੋਸਤੋ। ਇਸ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਇਹ ਜਾਣਕਾਰੀ ਅਨੁਮਾਨਿਤ ਅੰਕੜੇ ਦੇ ਆਧਾਰ 'ਤੇ ਹੈ। ਅਤੇ ਉਸ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਅਸੀਂ ਲੋਹੜੀ ਜਾਂ ਮਾਘੀ ਦੇ ਤਿਉਹਾਰ ਦੇ ਉੱਤੇ ਜਿਹੜਾ ਇਹ ਸਿਸਟਮ ਆਉਂਦਾ ਰਹੂਗਾ, ਅਤੇ ਉਹਦੇ ਨਾਲ ਹਲਕਾ ਜਿਹਾ ਜਿਹੜਾ ਕਿਣਮਣ ਕਣੀ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਦਰਮਿਆਨੇ ਪੱਧਰ ਦਾ, ਇਹ ਵੀ ਬੱਦਲਵਾਈ ਅੱਗੇ ਲੰਘਦੀ ਹੋਈ ਨਜ਼ਰ ਆਊਗੀ। ਅਤੇ ਉਸ ਤੋਂ ਬਾਅਦ ਦੋਸਤੋ 16 ਤਰੀਕ ਤੋਂ ਲੈ ਕੇ 20 ਤਰੀਕ ਤੱਕ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੱਡਾ ਅਲਰਟ ਨਹੀਂ ਹੈਗਾ, ਕੋਈ ਮੀਂਹ ਦੇ ਜਾਂ ਭਾਰੀ ਬਦਲਾਵ ਨਹੀਂ ਹੈਗਾ। ਜੋ 20 ਤਰੀਕ ਦੇ ਵਿੱਚ ਵਿੱਚ ਆ, ਉਸ ਸਮੇਂ ਧੁੰਦ ਆ ਜਿਹੜੀ ਉਹ ਆਪਾਂ ਨੂੰ ਜ਼ਮੀਨੀ ਪੱਧਰ 'ਤੇ ਥੋੜ੍ਹੀ ਜਿਹੀ ਦੇਖਣ ਨੂੰ ਮਿਲੂਗੀ ਦਰਮਿਆਨੇ ਪੱਧਰ ਦੀ, ਕੋਈ ਜ਼ਿਆਦਾ ਧੁੰਦ ਦੇ ਵੀ ਅਸਾਰ ਬਹੁਤ ਘੱਟ ਜਾਪ ਰਹੇ ਨੇ। ਧੁੰਦ ਹੋ ਸਕਦਾ ਕਿਉਂਕਿ ਜਦੋਂ ਮੀਂਹ ਦੇ ਕਾਰਵਾਈਆਂ ਹੋਈਆਂ ਹੁੰਦੀਆਂ ਨੇ ਤਾਂ ਧਰਤੀ ਦੇ ਵਿੱਚ ਜਿਹੜੀ ਨਮੀ ਆਪਣੇ ਆਪ ਟੈਂਪਰੇਚਰ ਦੇ ਹਿਸਾਬ ਨਾਲ ਜਦੋਂ ਵੀ ਧੁੱਪ ਲੱਗਦੀ ਹੈ ਤਾਂ ਉਹ ਉੱਪਰ ਉੱਠਦੀ ਹੈ, ਤਾਂ ਧੁੰਦ ਹੈ ਜਿਹੜੀ ਉਹ ਦਿਨ ਵੇਲੇ ਹੀ ਬਣ ਜਾਂਦੀ ਹੈ। ਅਤੇ ਕਿਉਂਕਿ ਪਹਿਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਤਾਂ ਬੱਦਲਵਾਈ ਵਾਲਾ ਮਾਹੌਲ ਜਿਹਾ ਬਣਿਆ ਰਹੂਗਾ। ਧੁੰਦ ਜਿਹੜੀ ਸਿੱਧੇ ਸ਼ਬਦਾਂ ਵਿੱਚ ਆਪਾਂ ਜੇਕਰ ਗੱਲ ਕਰੀਏ, ਜਿਹੜੀ ਧੁੰਦ ਆ ਉਹ ਅਸਮਾਨ ਦੇ ਵਿੱਚ ਚੜ੍ਹ ਚੁੱਕੀ ਹੈ, ਧਰਤੀ ਦੇ ਉੱਤੇ ਜਿਹੜੀ ਜ਼ਮੀਨੀ ਪੱਧਰ 'ਤੇ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਰਹੀ ਹੈ ਸੰਘਣੀ, ਅਤੇ ਇਹ ਉੱਪਰ ਬੱਦਲਾਂ ਦੇ ਰੂਪ ਵਿੱਚ ਜਿਹੜੀ ਥੋੜ੍ਹੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਨਾਲ ਬੱਦਲਵਾਈ ਆਪਾਂ ਨੂੰ ਧੁੱਪ ਆ ਉਹ ਦੁਪਹਿਰ ਦੇ ਸਮੇਂ ਹੀ ਹਲਕੀ ਧੁੱਪ ਦੇਖਣ ਨੂੰ ਮਿਲ ਰਹੀ ਹੈ। ਅਤੇ ਉਸ ਤੋਂ ਬਾਅਦ ਚੱਲੀਏ 21 ਤਰੀਕ ਤੋਂ ਲੈ ਕੇ 25 ਤਰੀਕ ਤੱਕ ਦੇ ਵਿੱਚ ਸਿਸਟਮ ਹੈ ਜਿਹੜਾ ਕੋਈ ਵੀ ਜ਼ਿਆਦਾ ਨਹੀਂ ਜਾਪ ਰਿਹਾ। ਇੱਥੇ ਵੀ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਆ। ਇੱਕ 22 23 ਤਰੀਕ ਦੇ ਨੇੜੇ ਤੇੜੇ ਹਲਕੇ ਜਿਹੇ ਬੱਦਲ ਨੇ ਜਿਹੜੇ ਆਮ ਆਮ ਜਿਵੇਂ ਆਪਾਂ ਕਹਿ ਸਕਦੇ ਹਾਂ ਦੇਖਣ ਨੂੰ ਮਿਲ ਸਕਦੇ ਨੇ, ਕੋਈ ਜ਼ਿਆਦਾ ਨਹੀਂ ਹੈਗੇ। ਇਹ ਵੀ ਨੋਰਮਲ ਸਿਸਟਮ ਆ, ਕੋਈ ਐਡਾ ਤਕੜਾ ਨਹੀਂ ਹੈਗੇ। 21 ਤੋਂ ਲੈ ਕੇ 25 ਤੱਕ ਮੌਸਮ ਠੀਕ ਠਾਕ ਆ, ਖੁਸ਼ਕ ਆ, ਸਾਫ਼ ਹੈ ਅਤੇ ਹਵਾਵਾਂ ਵੀ ਉੱਤਰ ਪੱਛਮੀ ਚੱਲਦੀਆਂ ਰਹਿਣਗੀਆਂ। ਸੀਤ ਹਵਾਵਾਂ ਨੇ, ਜਿਹੜੀਆਂ ਠੰਡੀਆਂ ਹਵਾਵਾਂ ਨੇ, ਉਹ ਥੋੜ੍ਹੀਆਂ ਜਿਹੀਆਂ ਚੱਲਣ ਦੀ ਸੰਭਾਵਨਾ ਜਾਪ ਰਹੀ ਹੈ। ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਆ ਉਹ ਵੀ ਆਉਂਦੀ ਹੋਈ ਨਜ਼ਰ ਆ ਰਹੀ ਹੈ। ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਦੋਸਤੋ 25 ਤੋਂ 31 ਤਰੀਕ ਤੱਕ ਦੇ ਮੌਸਮ ਦੀ ਜਿਹੜੀ ਲਾਸਟ ਮਹੀਨੇ ਦੀ ਲਾਸਟ ਜਾਂ ਅਪਡੇਟ ਹੈ ਉਹ ਇਹੀ ਹੈ ਕਿ ਜਿਹੜਾ ਸਿਸਟਮ ਹੈ ਇੱਕ ਆ ਰਿਹਾ 29, 30, 28 ਤੋਂ ਲੈ ਕੇ 27, 28, 29, 30 ਦੇ ਵਿੱਚ ਵਿੱਚ ਜਿਹੜਾ ਸਿਸਟਮ ਆ 3 ਦਿਨਾਂ ਦੇ ਵਿੱਚ, ਜਿਵੇਂ 27, 28, 29 ਜਾਂ 28, 29, 30 ਦੇ ਵਿੱਚ ਵਿੱਚ ਜਿਹੜਾ ਇੱਕ ਸਿਸਟਮ ਆ ਰਿਹਾ, ਉਹ ਦਰਮਿਆਨੇ ਪੱਧਰ ਦਾ ਸਿਸਟਮ ਆ। ਉਸ ਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਵੀ ਪਊਗਾ ਅਤੇ ਥੋੜ੍ਹੀਆਂ ਜਿਹੀਆਂ ਹਵਾਵਾਂ ਵੀ ਤੇਜ਼ੀ ਗਤੀ ਦੇ ਨਾਲ ਇਸ ਤਰ੍ਹਾਂ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਜੇਕਰ ਗੱਲ ਕਰੀਏ ਕੋਰੇ ਦੀ ਤਾਂ ਦੋਸਤੋ ਕੋਰਾ ਜਿਹੜਾ ਇਸ ਮਹੀਨੇ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਚਾਂਸ ਜਾਪ ਰਹੇ ਨੇ, ਕਿਉਂਕਿ ਕੋਰਾ ਉਦੋਂ ਬਣਦਾ ਜਦੋਂ ਆਪਾਂ ਕਹਿ ਸਕਦੇ ਹਾਂ ਧੁੰਦ ਦੇ ਪ੍ਰਭਾਵ ਘੱਟ ਜੇ ਜਾਂ ਉੱਧਰੋਂ ਪਹਾੜੀ ਇਲਾਕਿਆਂ ਦੇ ਵਿੱਚ ਹਵਾਵਾਂ ਥੋੜ੍ਹੀਆਂ ਤੇਜ਼ ਚੱਲਣ, ਠੰਡਾ ਜਿਹੜਾ ਮਾਹੌਲ ਜ਼ਿਆਦਾ ਬਣ ਜੇ ਅਤੇ ਟੈਂਪਰੇਚਰ ਜਿਹੜੇ ਆਪਾਂ ਕਹਿ ਸਕਦੇ ਹਾਂ 1 ਡਿਗਰੀ ਦੇ ਰਾਤ ਦੇ ਜਿਹੜੇ ਤਾਪਮਾਨ ਹੁੰਦੇ ਨੇ 1 ਡਿਗਰੀ, 0 ਡਿਗਰੀ ਦੇ ਕਰੀਬ ਜਾਂ ਮਾਈਨਸ ਦੇ ਵਿੱਚ ਇਸ ਤਰ੍ਹਾਂ ਚਲੇ ਜਾਣ, ਫਿਰ ਥੋੜ੍ਹਾ ਜਿਹਾ ਕੋਰੇ ਦੇ ਜਿਹੜੀ ਸੰਭਾਵਨਾ ਜਿਹੜੀ ਜ਼ਿਆਦਾ ਵੱਧ ਜਾਂਦੀ ਹੈ ਅਤੇ ਕੋਰਾ ਜੰਮਦਾ ਹੋਇਆ ਪਾਣੀ ਜਿਹੜਾ ਆਪਾਂ ਨੂੰ ਜੰਮਦਾ ਹੋਇਆ ਨਜ਼ਰ ਆਉਂਦਾ ਅਤੇ ਉਹ ਕੋਰੇ ਦਾ ਰੂਪ ਲੈ ਲੈਂਦਾ। ਅਤੇ ਬਾਕੀ ਦੋਸਤੋ ਜਿਹੜੀ ਸੰਖੇਪ ਵਿੱਚ ਅਪਡੇਟ ਇਹੀ ਹੈ ਕਿ ਇਸ ਜਨਵਰੀ ਮਹੀਨੇ ਵਿੱਚ ਜਿਹੜੇ ਦਰਮਿਆਨੇ ਪੱਧਰ ਦੇ ਦੋ ਸਿਸਟਮ ਨੇ, ਜੇਕਰ ਦੋ ਤੋਂ ਤਿੰਨ ਸਿਸਟਮ ਨੇ ਦਰਮਿਆਨੇ ਪੱਧਰ ਦੇ, ਅਸੀਂ ਤਿੰਨ ਜਾਂ ਦੋ ਹੀ ਕਹਾਂਗੇ, ਸਿਸਟਮ ਨੇ ਜਿਹੜੇ ਆਉਣਗੇ, ਜਿਨ੍ਹਾਂ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਵੀ ਹੋਣਗੀਆਂ ਅਤੇ ਬੱਦਲਾਂ ਦੀ ਆਵਾਜਾਈ ਵੀ ਲੰਘਦੀ ਰਹੂਗੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਆਪਾਂ ਨੂੰ ਦੇਖਣ ਨੂੰ ਮਿਲੂਗਾ ਅਤੇ ਧੁੰਦ ਜਿਹੜੀ ਇਸ ਜਨਵਰੀ ਮਹੀਨੇ ਦੇ ਵਿੱਚ ਆਪਾਂ ਨੂੰ ਕਿਤੇ ਸੰਘਣੀ, ਕਿਤੇ ਦਰਮਿਆਨੀ, ਇਸ ਤਰ੍ਹਾਂ ਜਿਹੜੀ ਧੁੰਦ ਆ ਦੇਖਣ ਨੂੰ ਮਿਲੂ, ਕਿਉਂਕਿ ਕਈ ਵਾਰੀ ਪੱਛਮੀ ਹਿੱਸੇ ਦੇ ਵਿੱਚ ਧੁੰਦ ਹੁੰਦੀ ਆ, ਕਈ ਵਾਰੀ ਦੱਖਣ ਪੱਛਮੀ ਹਿੱਸੇ ਦੇ ਵਿੱਚ ਧੁੰਦ ਹੁੰਦੀ ਆ, ਕਈ ਵਾਰੀ ਪੂਰਬੀ ਖੇਤਰਾਂ ਦੇ ਵਿੱਚ, ਕਈ ਵਾਰੀ ਉੱਤਰੀ ਖੇਤਰਾਂ ਦੇ ਵਿੱਚ, ਇਸ ਤਰ੍ਹਾਂ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜਿਵੇਂ ਕਿ ਅੱਜ ਵੀ ਤੁਸੀਂ ਜਿਹੜੀ ਲਾਈਵ ਸੈਟਲਾਈਟ ਦੀ ਤਸਵੀਰ ਦੇਖ ਸਕਦੇ ਹੋ, ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਜਿਹੜੀ ਸੰਘਣੀ ਧੁੰਦ ਬਣੀ ਹੋਈ, ਜਿਹੜੀ ਕਿ ਨੀਲੇ ਰੰਗ ਦੀ ਆਪਾਂ ਨੂੰ ਸੈਟਲਾਈਟ ਦੇ ਵਿੱਚ ਇਸ ਸਮੇਂ ਦਿਖਾਈ ਦੇ ਰਹੀ ਹੈ, ਜਿਹੜੀ ਕਿ 1 ਤਰੀਕ ਦੀ ਰਾਤ ਦੀ ਇਹ ਅਪਡੇਟ ਹੈ। ਅਤੇ ਬਾਕੀ ਦੋਸਤੋ, ਤੁਹਾਡੇ ਨਾਲ ਹਰ ਰੋਜ਼ ਦੀ ਤਰ੍ਹਾਂ ਅਪਡੇਟ ਹੋਇਆ ਕਰੂਗੀ ਜਿਹੜੀ, ਉਹ ਅਸੀਂ ਹਰ ਰੋਜ਼ ਦੀ ਤਰ੍ਹਾਂ ਹੀ ਸਾਂਝੀ ਕਰਾਂਗੇ ਤੁਹਾਨੂੰ ਜਿਹੜੇ ਪਹਾੜੀ ਇਲਾਕਿਆਂ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਸਿਸਟਮ ਨੇ ਇੱਕ ਤੋਂ ਇੱਕ ਸਿਸਟਮ ਪੈਦਾ ਹੁੰਦੇ ਨੇ, ਜਿਹੜਾ ਕਿ ਹਵਾਵਾਂ ਦੇ ਰੁੱਖ ਦੇ ਨਾਲ ਪੰਜਾਬ ਵੱਲ ਨੂੰ ਬਦਲ ਜਾਂਦੇ ਨੇ ਜਾਂ ਤਾਪਮਾਨ ਦੇ ਹਿਸਾਬ ਨਾਲ ਇਹ ਸਿਸਟਮ ਪੰਜਾਬ ਵੱਲ ਨੂੰ ਆ ਜਾਂਦੇ ਨੇ। ਅਤੇ ਉਦੋਂ ਵੀ ਜਦੋਂ ਵੀ ਮੀਂਹ ਦੀ ਸੰਭਾਵਨਾ ਬਣਦੀ ਹੈ, ਫਿਰ ਅਸੀਂ ਤੁਹਾਨੂੰ ਉਸ ਦੀ ਅਪਡੇਟ ਹਰ ਰੋਜ਼ ਦੀ ਵੀਡੀਓ ਦੇ ਵਿੱਚ ਜਾਣਕਾਰੀ ਹੈ ਸਾਂਝੀ ਕਰਦੇ ਰਹਾਂਗੇ, ਤਾਪਮਾਨ ਦੀ ਵੀ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਅਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਿਆਰ ਜ਼ਰੂਰ ਦਿਓ, ਵੀਡੀਓ ਨੂੰ ਘੱਟੋ ਘੱਟ 1000 ਵਿਊਆਂ ਤੱਕ ਜ਼ਰੂਰ ਪਹੁੰਚਾ ਦਿਆ ਕਰੋ ਦੋਸਤੋ। ਤੁਹਾਨੂੰ ਇੰਨੀ ਕੁ ਬੇਨਤੀ ਹੋਰ ਕਰਦੇ ਹਾਂ, ਅਸੀਂ ਵਾਰ-ਵਾਰ ਇਹ ਕਈ ਵਾਰੀ ਕਹਿੰਦੇ ਹਾਂ ਕਿ 1000 ਵਿਊ ਜ਼ਰੂਰ ਕਰ ਦਿਆ ਕਰੋ ਵੀਡੀਓ ਦੇ ਉੱਤੇ, ਇੱਦੋਂ ਜ਼ਿਆਦਾ ਵਿਊ ਚਾਹੇ ਨਾ ਕਰਿਆ ਕਰੋ, ਕਿਉਂਕਿ ਇਹਨਾਂ ਦੇ ਉੱਤੋਂ ਹੀ ਅਰਨਿੰਗ ਆ ਜਿਹੜੀ ਕਮਾਈ ਆ ਸਾਡੀ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾਉਣ ਦੀ, ਕਿਉਂਕਿ ਨੈੱਟ ਦਾ ਵੀ ਖਰਚਾ ਕਈ ਵਾਰੀ ਪੂਰਾ ਨਹੀਂ ਹੁੰਦਾ ਜੇਕਰ ਵਿਊ ਹੀ ਨਾ ਆਉਣ। ਇਸ ਕਰਕੇ ਤੁਹਾਡੇ ਲਈ ਰਿਕੁਐਸਟ ਬੇਨਤੀ ਇਹੀ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਦ ਤੱਕ ਲਈ ਤੁਸੀਂ ਜੁੜੇ ਰਹੋ mosam punjab TV ਦੇ ਨਾਲ ਅਤੇ ਫੇਸਬੁੱਕ ID ਸਤਿਗੁਰੂ ਭੰਗੂ ਦੇ ਨਾਲ। ਤੁਹਾਨੂੰ ਪਲ ਪਲ ਦੀ ਅਪਡੇਟ ਹਰ ਰੋਜ਼ ਦੀ ਤਰ੍ਹਾਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਿਹਾ ਕਰਾਂਗੇ। ਮਿਹਰਬਾਨੀ, ਰੱਬ ਰਾਖਾ।